ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਰਨਾਮ ਸਿੰਘ ਜਸਲ ਮੈਂਬਰ ਫਰੋਮ ਕਮੇਟੀ ਹਲਕਾ ਬਟਾਲਾ ਅੱਜ ਸਮੁੱਚਾ ਸਮਾਜ ਬੜਾ ਹੀ ਕਰਮਾ ਭਾਗਾ ਵਾਲਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਨਾਲ ਵਿਆਹ ਮਨਾਇਆ ਜਾ ਰਿਹਾ 9 ਤਰੀਕ ਨੂੰ ਸultanpur Lodhi ਤੋਂ ਬਰਾਦ ਆਏਗੀ ਉਹ ਗੁਰਦੁਆਰਾ ਸਤ ਕਰਤਾਰੀ ਪਹੁੰਚੇਗੀ ਉਸ ਤੋਂ ਬਾਅਦ 10 ਤਰੀਕ ਨੂੰ ਗੁਰਦੁਆਰਾ ਡੇਰਾ ਸਾਹਿਬ ਤੋਂ ਚਾਲੇ ਪਾਏਗਾ ਮਤਲਬ 8 ਵਜੇ ਨਗਰ ਕੀਰਤਨ ਨਗਰ ਕੀਰਤਨ 8 ਵਜੇ ਚਾਲੇ ਪਾਏਗਾ ਜਿਹਦੇ ਵਿੱਚ ਬੁਲਤਨ ਕਰਨਗੇ ਸਰਦਾਰ ਰਜਿੰਦਰ ਸਿੰਘ ਜੀ ਧਾਮੀ ਐਡਵੋਕੇਟ ਪ੍ਰਧਾਨ ਸ਼੍ਰੋਮਣੀ ਪੰਡਤ ਕਮੇਟੀ ਅੰਮ੍ਰਿਤਸਰ ਉਹ ਸਾਰਾ ਕਰਕੇ ਨਗਰ ਕੀਰਤਨ ਨੂੰ ਤੋਰਨਗੇ ਰਵਾਨਾ ਕਰਨਗੇ ਉਥੋਂ ਰਵਾਨਾ ਕਰਦੇ ਆ ਵੱਖ-ਵੱਖ ਪੜਾਉਂ ਤੋਂ ਸਾਰੇ ਸ਼ਹਿਰ ਚੋਂ ਸਰਦਾਰ ਖਜੂਰੀ ਗੇਟ ਤੋਂ ਚਾਲੇ ਪਾਏਗਾ ਖਜੂਰੀ ਗੇਟ ਤੋਂ ਸੁੱਖਾ ਸਿੰਘ ਮਤਾਬ ਸਿੰਘ ਜੱਸਾ ਸਿੰਘ ਬਰਾਮਗੜੀਆ ਤੋਂ ਉਸ ਤੋਂ ਬਾਅਦ ਪ੍ਰੂਮੈਂਟ ਟ੍ਰਸਟ ਕਾਨੋਆ ਰੋਡ ਕੋਸ ਚੌਕੀ ਕਾਨੋਆ ਰੋਡ ਤੋਂ ਆਪਣਾ ਫਿਰ ਜਾਏਗਾ ਮਾਡਾ ਟਾਊਨ ਮਾਡਾ ਟਾਊਨ ਤੋਂ ਹੁੰਦਿਆਂ ਜੀਟੀ ਰੋਡ ਤੇ ਚੜ੍ਹੇਗਾ ਜੀਟੀ ਰੋਡ ਤੋਂ ਚੜ੍ਹੇਗਾ ਗੁਰੂ ਨਾਨਕ ਦੇ ਗੁਰੂ ਨਾਨਕਾ ਨਗਰ ਗਲੀਆਂ ਵਿੱਚੋਂ ਜਾ ਕੇ ਮੁੜ ਕੇ ਫਿਰ ਜੀਟੀ ਰੋਡ ਤੇ ਆਏਗਾ ਜੀਟੀ ਰੋਡ ਦਾ ਕਿ ਸੰਬਲ ਚੌਕ ਆਏਗਾ ਸੰਬਲ ਚੌਕ ਤੋਂ ਫਿਰ ਮੁੜ ਕੇ ਪ੍ਰੂਮੈਂਟ ਟਾਸ ਬਟਾਲਾ ਪਹੁੰਚੇਗਾ ਬਟਾਲਾ ਤੇ ਫਿਰ ਜੀਟੀ ਰੋਡ ਤੇ ਫਿਰ ਚੜ੍ਹੇਗਾ ਦੁਬਾਰਾ ਆ ਕੇ ਤੇਰੇ ਐਸਐਸਪੀ ਦਫਤਰ ਜਿਹੜਾ ਸਲਾਮੀ ਐਸਐਸਪੀ ਸਾਹਿਬ ਬਤਾਵਾ ਦੇਣਗੇ ਉਸ ਤੋਂ ਬਾਅਦ ਗਾਂਧੀ ਚਾਉ ਨਾਰੂ ਗੇੜਾ ਸਾਧਕਰਤਾਰੀਆਂ ਮਤ ਸਾਰਾ ਹੁੰਨਾ ਆ ਪੁਨਾਰੀ ਗੇੜਾ ਫਟਿਆਰੀ ਗੇੜਾ ਗੁਰਦੁਆਰਾ ਕਨ ਸਾ ਡੇਰਾ ਸਾਹਿਬ ਫਿਰ ਸਤਿਮਕਤੀ ਜਿਹੜੇ ਇੱਥੇ ਡੇਰਾ ਸਾਹਿਬ ਹੋਏਗੀ ਐਸੀ ਪ੍ਰਬੰਧ ਕੀਤੀ ਗਈ ਐਸਪੀਸੀਓ ਲੋ ਪ੍ਰਬੰਧ ਹੋਇਆ ਜੀ ਆਹ ਲੰਗਰ ਦਾ ਪ੍ਰਬੰਧ 24 ਘੰਟੇ ਚੱਲ ਰਿਹਾ ਚਾਹ ਪਕੌੜਿਆਂ ਦਾ ਲੰਗਰ 24 ਘੰਟੇ ਚੱਲ ਰਿਹਾ ਇੱਥੇ ਕੇਸ ਚੀਜ਼ ਦੀ ਮਤਲਬ ਥੋੜ੍ਹ ਨਹੀਂ ਆਏਗੀ ਜੋ ਵੀ ਮੰਗਿਆ ਗੁਰੂ ਨੂੰ ਗੁਰੂ ਨੇ ਦਿੱਤਾ ਇਹ ਦੇਖੋ ਤੀ ਮੰਗਦਾ ਕੋਈ ਪੁੱਤ ਮੰਗਦਾ ਕੋਈ ਤੰਦਰੁਸਤੀ ਮੰਗਦਾ ਕੋਈ ਕਾਰੋਬਾਰ ਮੰਗਦਾ ਆਪਣਾ ਚੰਗਾ ਮਹਾਰਾਜ ਦੇ ਪਾਛਾ ਨੇ ਸਭ ਦੀਆਂ ਝੋਲੀਆਂ ਭਰ ਕੇ ਭੇਜਿਆ ਇਹੜਾ ਸਥਾਨ ਗੁਰਦੁਆਰਾ ਕਨ ਸਾਹ ਆ ਆਨੰਦਕਾਰ ਜੋ ਹੈ ਡੇਰਾ ਸਾਹਿਬ ਜਿਹੜਾ ਇਸ ਬਰਾਦ ਮੇਠੀ ਇਹ ਗੁਰਦੁਆਰਾ ਕਨ ਸਾਹ ਵਾਲੀ ਕੰਦ ਮੌਜੂਦ ਹੈ ਅੱਜ ਵੀ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਦੀ ਵਿਆਹ ਦੀ ਨਿਸ਼ਾਨੀ ਇਹ ਇੱਕ ਮਾਦਾ ਬੇਟੀ ਦੇ ਆਗੇ ਉਹ ਗੁਰੂ ਜੀ ਬੈਠੇ ਜਦੋਂ ਮਾਦਾ ਨੇ ਕਿਹਾ ਆਪਣੇ ਕਾਕਾ ਇਹ ਕਾਂਦ ਡਿੱਗਣ ਵਾਲੀ ਉਹਦਾ ਮਾਦਾ ਭੋਲੀਏ ਇਹ ਕਾਂਦ ਮੇਰੇ ਵਿਆਹ ਦੀ ਨਿਸ਼ਾਨੀ ਰੱਖਦੇ ਜੁਗੋ ਜਗਾ ਟਾਲ ਰਹੀ ਗਈ ਉਹ ਅੱਜ ਵੀ ਮੌਜੂਦ ਹੈ ਕਾਂਦ ਜਿਹੜੀ ਹੈਗੀ ਇੱਥੇ ਹਾਂਜੀ ਤੇ ਸੰਗਤ ਜਿਹੜੀ ਹੈ ਨਮਸਕਾਰ ਕਰਦੀ ਆਗੇ ਸੰਗਤ ਨੇ ਜੋ ਕੁਝ ਮੰਗਿਆ ਉਹ ਮਹਾਰਾ ਸੱਚੇ ਪਾਤਸ਼ਾਹ ਨੇ ਉਹਨਾਂ ਝੋਲੀਆਂ ਭਰ ਕੇ ਭੇਜਿਆ ਇੱਥੋਂ ਇਹ ਚੀਜ਼ ਦੀ ਥੋੜੀ ਨਹੀਂ ਆਈ ਅੱਜ ਤੱਕ ਸਾਡੀ 74 ਸਾਲ ਏਜ ਹੋ ਗਈ ਮੇਰੀ ਪਰ ਮੈਂ ਜਿਉਂਦਾ ਵੇਖਣ ਲੱਗਾ ਬਚਪਨ ਤੋਂ ਇਹ ਮਹਾਰਾ ਸੱਚੇ ਪਾਤਸ਼ਾਹ ਜੁਗੋ ਜਗਾ ਟਾਲ ਵਾਧਾ ਹੀ ਪਿਆ ਕੰਮ ਇਥੇ ਕਿਸ ਚੀ ਦੀ ਥੋੜਨੀ ਟਕਰਾਈ ਬੋਧਾ ਕੁਝ ਨਾ ਕਹਿੰਦਾ ਫਤੇ ਬਨਉਨਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ ਆਈ ਜੀ ਬਾਬਾ ਜੀ ਦੇ ਯਾਰ ਕੀ ਨਾਮ ਦਾ ਚਰਨ ਕੋਰ ਜੀ ਬਾਬਾ ਜੀ ਦੇ ਯਾਰ ਹਾਂਜੀ ਹਾਂਜੀ ਅਸੀਂ ਇੱਥੇ 22 ਸਾਲ ਤੋਂ ਰਹਿ ਰਹੇ ਹਾਂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅਸੀਂ 22 ਸਾਲ ਤੋਂ ਰਹਿ ਰਹੇ ਹਾਂ ਤੇ ਲੰਗਰ ਦੀ ਸੇਵਾ ਕਰ ਰਹੇ ਹਾਂ ਤੇ ਅਸੀਂ ਬਾਈ ਵਿਆਹ ਲਿਖੇ ਆ ਜੋਤ ਤੁਰੀਆਂ ਵਾਇਰੂਸ ਤੇ ਇੱਥੇ ਸੰਗਤ ਬਹੁਤ ਆਉਂਦੀ ਆ ਸੰਤ ਦੇ ਵੇਸ਼ ਮਾਰ ਆ ਇਹਨਾਂ ਦੇ ਬਹੁਤ ਬਹੁਤ ਤੰਤਨ ਲੱਗਦੀ ਆ ਤੇ ਲੰਗਰ ਵਾਲੀਆਂ ਸੇਵਾ ਤੇ ਬਹੁਤ ਹੁੰਦੀਆਂ ਤਸੀਰ ਇੱਥੇ ਪੰਜ ਬੀਬੀਆਂ ਦਾ ਇਸ ਵਕਤ ਮੌਜੂਦ ਆ ਹਾਂਜੀ ਹਾਂਜੀ ਡਿਊਟੀਆਂ ਲੱਗਦੀਆਂ ਆ ਰਤੂ ਸਾਡੀਆਂ ਡਿਊਟੀਆਂ ਲੱਗਦੀਆਂ ਆ ਅਸੀਂ ਤਨੋਂ ਮਨੋਂ ਹੋ ਕੇ ਸੇਵਾ ਕਰਦੇ ਆ ਸਾਧ ਸੰਗਤ ਸਾਡੇ ਨਾਲ ਸਾਥ ਦਿੰਦੀ ਆ ਹੋਰ ਇੱਥੇ ਗੁਣਿਆਂ ਦਾ ਵਰਕੀਆਂ ਦਾ ਬੂੰਦੀ ਦਾ ਸਾਰਾ ਰੰਗਰ ਲੱਗਦਾ ਵਾ ਸੰਤਾਂ ਬਾਹਰੋਂ ਦੂਰ ਦੂਰ ਤੋਂ ਆ ਕੇ ਕਾਜ਼ਮ ਬਸ ਕਿਤੁੰਡੀਆਂ ਨੇ ਤੇ ਉਹਨਾਂ ਦੇ ਨਾਲ ਸਾਡਾ ਸੰਯੋਗ ਜਿਹੜਾ ਜਾਦਾ ਵਾਧਾ ਵਾ ਤੇ ਬਾਬੇ ਦਾ ਵਿਆਹ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਅਸੀਂ ਫਿਰ ਉਸ ਤਰ੍ਹਾਂ ਨਾਣੇ ਆ ਕਿ ਮਾਲਕਾ ਘਰਾ ਵਾਂਗੂ ਅਸੀਂ ਵਿਆਹ ਕਰਨੇ ਆ ਕਿਉਂਕਿ ਆਪਾਂ ਸਾਰੀ ਤਿਆਰੀ ਪਹਿਲਾਂ ਕਰਨੀ ਹੁੰਦੀ ਆ ਸੰਕਟਾਂ ਨੂੰ ਆਪਾਂ ਨਾਲ ਜੋੜਨਾ ਇਹ ਹੁਣ ਸਾਰੀਆਂ ਲੱਗੀਆਂ ਨੇ ਸੰਕਟਾਂ ਤੇ ਇਹਨਾਂ ਦੇ ਨਾਲ ਆਪਾਂ ਸਹਿਯੋਗ ਦੇ ਨਾਲ ਆਪਾਂ ਸਾਰਾ ਸਹਿਯੋਗ ਲੈਣੇ ਆ ਤੇ ਸਾਡੀਆਂ ਸੰਕਟਾਂ ਜਿਹੜੀਆਂ ਹੁੰਦੀਆਂ ਵਾਂ ਬੀਦੀਆਂ ਲਾਗੋ ਲਾਗੋ ਤੋਂ ਬਹੁਤ ਹੁੰਦੀਆਂ ਨੇ ਤਸਾਨੂੰ ਬਹੁਤ ਕੁਛ ਨਹੀਂ ਦੀ ਤੁਹਾਨੂੰ ਇਹ ਲੱਗਦਾ ਜਿ ਕੋਈ ਘਰਾਂ ਚ ਵਿਆਹ ਕਰਨ ਦੇ ਆ ਇਨੀ ਬੱਚਿਆਂ ਦੇ ਵਿਆਹਾਂ ਦੀ ਕੁਤੀ ਨਹੀਂ ਜਿਨੀ ਬਾਬੇ ਨਾਨਕ ਦੇ ਵਿਆਹ ਦੀ ਕੁਤੀ ਆ ਮਾਲਕ ਸਦਾ ਹੀ ਇੱਥੇ ਆ ਕਰੇ ਤੇ ਸਾਡਾ ਵੀ ਮਾਰਕ ਉਦਾਵਦੇ ਤੇ ਤੁਹਾਨੂੰ ਵੀ ਮਾਰਕ ਉਦਮ ਦਵੇ ਤੇ ਅਹੀਂ ਵੀ ਆਈਏ ਸੱਡੇ ਪਾਟ ਹਾਂਜੀ ਅੱਤੇ ਉਹ ਲੰਗਰ ਬਣਾ ਰਹੇ ਹਾਂਜੀ ਲੰਗਰ ਚੱਲ ਰਿਹਾ 24 ਘੰਟੇ ਦਾ ਲੰਗਰ ਆ ਸੰਤੰਵ ਦੀ ਆ ਇੱਕੇ ਬਹੁਤ ਕੁਛ ਬੰਦਾ ਹੈ ਤੇ ਜਲੇਬ ਬੰਦੇ ਆ ਗੁਣਿਆ ਦੀ ਰਸਮ ਹੋ ਗਈ ਆ ਪੇਰੀ ਉੱਥੇ ਕੋਈ ਵੇਚਣ ਵਾਲਾ ਕੋਈ ਵਰਤੀ ਵਾਲਾ ਕੋਈ ਸੰਗਤਾਂ ਬਹੁਤ ਕੁਝ ਕਰਦੀਆਂ ਕੋਈ ਵੇਚ ਮਾਰਾ ਕੋਈ ਪਤਾ ਨਹੀਂ ਲੱਗਦਾ ਵੀ ਕੀ ਖਾਣਾ ਕਿਨੇ ਕੀ ਖੀਣਾ ਵਾ ਤੇ ਸੰਗਤਾਂ ਦੇ ਨਾਲ ਹੁੰਦਾ ਵਾ ਅਸੀਂ ਦੇਲੀ ਹਾਂ ਹਾਂਜੀ ਅਸੀਂ ਦੇਲੀ ਆਈ ਮਲਾ